ਠੀਕ ਹੈ ਨਹੀਂ? ਕਈ ਸੋਚਦੇ ਹੋਣੇ ਖਨੀ ਏਜੰਟੀਆਂ ਕਰਨੀਆਂ, ਖਨੀ ਇਹਨਾਂ ਨੇ ਵਿੱਚੋਂ ਪੈਸੇ ਖਾਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਦੀ ਵੀਡੀਓ ਸਪੈਸ਼ਲੀ ਹੈਗੀ ਆ ਇਟਲੀ ਵਾਲਿਆਂ ਲਈ। ਇਟਲੀ ਦੇ ਵਿੱਚ ਜਿਹੜੇ ਮੁੰਡੇ ਆਏ ਹੋਏ ਆ, ਕੱਚੇ ਆ, ਪੇਪਰ ਨਹੀਂ ਬਣੇ, ਜਾਂ ਜਿਹੜੇ ਇੰਡੀਆ ਤੋਂ ਹਜੇ ਇਟਲੀ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਵੀਡੀਓ ਹੈਗੀ ਆ। ਤੇ ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਗੇ ਦੀ ਜਾਣਕਾਰੀ ਵੀ ਤੁਹਾਨੂੰ ਫਿਰ ਮਿਲ ਜਾਊਗੀ ਕੀ ਗੱਲਬਾਤ ਹੈਗੀ ਆ। ਕਿਉਂਕਿ ਜਦੋਂ ਹੋਰ ਵੀਡੀਓ ਆਊਗੀ ਵੀ ਤੁਹਾਡੇ ਚੈਨਲ ਦੇ ਉੱਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ ਤੁਹਾਡੇ ਫੋਨ ਤੇ। ਤੇ ਗੱਲਬਾਤ ਇੱਦਾਂ ਹੈਗੀ ਵੀ ਜਿਹੜੇ ਵੀ ਭੈਣ ਭਰਾ ਹਜੇ ਇਟਲੀ ਦੇ ਵਿੱਚ ਕੱਚੇ ਆ, ਉਹਨਾਂ ਦੇ ਪੇਪਰ ਨਹੀਂ ਬਣ ਰਹੇ, ਇਹ ਬਹੁਤ ਜ਼ਿਆਦਾ ਦਿੱਕਤ ਹੈਗੀ ਆ, ਪ੍ਰੋਬਲਮ ਆਉਂਦੀ ਇੱਥੇ ਆਣ ਕੇ ਵੀ ਜਦੋਂ ਆਪਾਂ ਆ ਜਾਂਦੇ ਆ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਸਿਸਟਮ ਹੈਗਾ ਸਾਰਾ, ਵੀ ਉਦੋਂ ਆਪਾਂ ਨੂੰ ਉੱਥੋਂ ਆਉਣ ਦੀ ਕਾਹਲੀ ਹੁੰਦੀ ਵੀ ਕਿਸੇ ਤਰ੍ਹਾਂ ਇਟਲੀ ਦੇ ਵਿੱਚ ਜਾਂ ਕਿਸੇ ਵੀ ਕੰਟਰੀ 'ਚ ਪਹੁੰਚ ਜਾਈਏ, ਪਰ ਆਪਾਂ ਗੱਲ ਇਟਲੀ ਦੀ ਕਰਦੇ ਹਾਂ ਵੀ ਆਪਾਂ ਜਦੋਂ ਇਟਲੀ ਦੇ ਵਿੱਚ ਆ ਜਾਂਦੇ ਹਾਂ, ਬਾਅਦ 'ਚ ਸਾਨੂੰ ਪਤਾ ਨਹੀਂ ਲੱਗਦਾ ਕਿ ਹੁਣ ਕਰੀਏ ਕੀ, ਕਿਉਂਕਿ ਉੱਥੋਂ ਤੁਰਨ ਵੇਲੇ ਸਾਨੂੰ ਕੁਛ ਕਿਹਾ ਜਾਂਦਾ ਆ ਅਤੇ ਜਦੋਂ ਆਪਾਂ ਇੱਥੇ ਪਹੁੰਚ ਜਾਂਦੇ ਹਾਂ ਉਦੋਂ ਕੁਛ ਹੋਰ ਹੁੰਦਾ ਆ। ਬਹੁਤਿਆਂ ਦੇ ਨਾਲ ਇਹੋ ਜਿਹਾ ਫਰੋਡ ਹੋ ਜਾਂਦੇ ਆ ਅਤੇ ਬੰਦੇ ਬਾਅਦ 'ਚ ਮੁਸੀਬਤ 'ਚ ਫਸਦੇ, ਕਿਉਂਕਿ ਪਹਿਲਾਂ ਦਸ ਪੰਦਰਾਂ ਲੱਖ ਦੇ ਕੇ ਉੱਥੋਂ ਆਉਂਦੇ ਆ, ਇੱਥੇ ਆਣ ਕੇ ਜਦੋਂ ਪੇਪਰ ਨਹੀਂ ਬਣਦੇ ਤਾਂ ਫਿਰ ਉਹਨਾਂ ਤੋਂ ਪੈਸੇ ਮੰਗੇ ਜਾਂਦੇ, ਭਾਈ ਆਹ ਕਰੋ ਤਾਂ ਆਹ ਕਰੋ, ਤੁਹਾਨੂੰ ਇੰਨੇ ਪੈਸੇ ਦੇਣੇ ਪੈਣੇ ਆ, ਤੁਹਾਡੇ ਪੇਪਰ ਫੇਰ ਬਣਨੇ ਆ। ਅਤੇ ਉਦੋਂ ਬੰਦਾ ਮੁਸੀਬਤ 'ਚ ਪੈ ਜਾਂਦਾ, ਫਿਰ ਇੰਨੇ ਪੈਸੇ ਕੱਢਣੇ ਬਹੁਤ ਮੁਸ਼ਕਲ ਹੋ ਜਾਂਦੇ ਆ। ਅਤੇ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਉਦੋਂ ਇਹਨਾਂ ਚੀਜ਼ਾਂ ਬਾਰੇ ਆਪਾਂ ਸੋਚਦੇ ਨਹੀਂ ਹੈਗੇ ਵੀ ਆਪਾਂ ਕਿੱਦਾਂ ਜਾਣਾ ਆ। ਅਤੇ ਇਸੇ ਕਰਕੇ ਆਪਾਂ ਅੱਜ ਦੀ ਇਹ ਵੀਡੀਓ ਬਣਾ ਰਹੇ ਹਾਂ ਕਿ ਤਾਂ ਜੋ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਠੀਕ ਹੈ ਕਿ ਨਹੀਂ? ਇਹ ਦੂਜੀਆਂ ਮੁਸ਼ਕਲਾਂ ਨਾ ਸਮਝ ਲਿਓ ਕਿ ਜਿਹੜੇ ਬਾਬੇ ਫੂਕਾਂ ਮਾਰਦੇ ਆ, ਕਹਿ ਮੇਰੇ ਕੋਲ ਇੱਦਾਂ ਹੋਇਆ ਕਿ ਮੁਸ਼ਕਲ ਦਾ, ਹਰ ਮੁਸ਼ਕਲ ਦਾ ਹੱਲ ਅੱਜ ਇੱਥੇ ਮਿਲੂਗਾ ਤੁਹਾਨੂੰ। ਤੇ ਹਾਸਾ ਹੀ ਆ ਗਿਆ, ਚਲੋ ਹਾਸਾ ਮਜ਼ਾਕ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਹੱਸਣਾ ਖੇਡਣਾ ਵੀ ਚਾਹੀਦਾ। ਤੇ ਤੁਹਾਡੀ ਹਰ ਮੁਸ਼ਕਲ ਦਾ ਹੱਲ ਆਪਾਂ ਜਿਹੜਾ ਵੀ ਕਰ ਦਿਆਂਗੇ। ਤੇ ਕਰਨਾ ਕੀ ਆ ਤੁਸੀਂ? ਤੁਸੀਂ ਸਿਰਫ ਇੰਨਾ ਹੀ ਕਰਨਾ ਹਜੇ, ਜਿਹੜੇ ਇੰਡੀਆ ਤੋਂ ਆਉਣਾ ਚਾਹੁੰਦੇ ਆ, ਪਤਾ ਵਾ ਆਪਾਂ ਹਟਣਾ ਤਾਂ ਹੈ ਨਹੀਂ, ਹੈ ਨਾ, ਆਪਾਂ ਹਟ ਨਹੀਂ ਸਕਦੇ। ਵੈਸੇ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਸਮੇਂ ਨਹੀਂ ਹੈਗੇ ਬਾਹਰ ਆਉਣ ਦੇ, ਅਤੇ ਵਧੀਆ ਜੇ ਇੱਥੇ ਤੁਸੀਂ ਕਾਰੋਬਾਰ ਕਰ ਲਓਗੇ, ਠੀਕ ਹੈ ਕਿ ਨਹੀਂ? ਹੁਣ ਬਹੁਤ ਮੁਸ਼ਕਲਾਂ ਆਉਂਦੀਆਂ ਆ ਅਤੇ ਨਾ ਅੱਗੇ ਵਰਗੀਆਂ ਕਮਾਈਆਂ ਹੈਗੀਆਂ। ਜੇ ਕੋਈ ਕਹਿ ਦੇਵੇ ਨੇ ਬਹੁਤ ਕਮਾਈ ਆ ਜੀ, ਹਜੇ ਵੀ ਠੀਕ ਆ ਜੀ, ਐਂ ਹੋ ਜਾਂਦਾ, ਜਿਉਂ ਹੋ ਜਾਂਦਾ ਆ, ਜਦੋਂ ਤੁਸੀਂ ਵੀਹ ਪੱਚੀ ਲੱਖ ਲਾ ਕੇ ਆ ਜਾਂਦੇ ਆ ਨਾ, ਮੁੰਡੇ ਨਾਲ ਮੈਂ ਪਿੱਛੇ ਇੰਟਰਵਿਊ ਕੀਤੀ ਆ, ਤੀਹ ਲੱਖ ਦੇ ਵਿੱਚ ਪਿਆ ਉਹਨੂੰ, ਡੋਂਕੀ ਲਾ ਕੇ ਆਇਆ ਸੀ, ਤੀਹ ਤੋਂ ਵੀ ਪਲੱਸ, ਯਾਨੀ ਕਿ ਤੀਹ ਲੱਖ ਦੇ ਵਿੱਚ ਤਾਂ ਉਹ ਦਿੱਤਾ ਆ ਉਹਨੇ ਏਜੰਟ ਨੂੰ, ਜੇ ਵਿਆਜ ਬੂਜ ਲਾ ਲਈਏ ਚਾਲੀ ਪੰਜਾਹ ਲੱਖ ਦੇ ਵਿੱਚ ਪਹੁੰਚ ਜਾਣਾ ਉਹਨੇ। ਅਤੇ ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਬੰਦੇ ਇੱਦਾਂ ਆਉਂਦੇ ਆ। ਅਤੇ ਗੱਲ ਹੈਗੀ ਆ ਵੀ ਤੁਸੀਂ ਜਦੋਂ ਇੰਡੀਆ ਤੋਂ ਆਉਣਾ ਹੀ ਆਉਣਾ ਆ, ਵੀ ਹਟਣਾ ਨਹੀਂ ਹੈਗਾ, ਹੈ ਨਾ, ਅਤੇ ਤੁਸੀਂ ਇੱਕ ਵਾਰੀ ਮੈਸੇਜ ਜ਼ਰੂਰ ਕਰੋ ਇਸ ਵੀਡੀਓ ਥੱਲੇ ਵੀ ਤੁਸੀਂ ਆਉਣਾ ਚਾਹੁੰਦੇ ਆ, ਜਾਂ ਤੁਹਾਡੇ ਪੇਪਰ ਨਿਕਲੇ ਆ, ਜਾਂ ਕੁਛ ਵੀ ਹੈਗਾ ਆ, ਤੁਸੀਂ ਆਪਣਾ ਦੱਸਣਾ ਹੈ ਵੀ ਤੁਸੀਂ ਕਿੱਦਾਂ ਆਉਣਾ ਚਾਹੁੰਦੇ ਆ।
ਕੀ ਤੁਹਾਡਾ ਸਵਾਲ ਹੈਗਾ ਆ, ਕੀ ਤੁਸੀਂ ਪੁੱਛਣਾ ਚਾਹੁੰਦੇ ਆ, ਜਾਂ ਜਿਹੜੇ ਇੱਥੇ ਆ ਇਟਲੀ ਦੇ ਵਿੱਚ ਆ, ਕੱਚੇ ਆ, ਹਜੇ ਨਹੀਂ ਪੇਪਰ ਬਣ ਰਹੇ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਆ, ਤੁਸੀਂ ਕਮੈਂਟ ਕਰਕੇ ਜਾਂ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਨਾ WhatsApp number ਦੇ ਦਿੰਦਾ ਗਰੁੱਪ ਦਾ, ਤੁਸੀਂ ਉਹ ਗਰੁੱਪ ਜੁਆਇਨ ਕਰ ਲਓ, ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਠੀਕ ਹੈ ਕਿ ਨਹੀਂ? ਅਤੇ ਜਿਹੜੇ ਵੀ ਕੱਚੇ ਆ, ਉਹ ਪੱਕੇ ਆ, ਉਹਨਾਂ ਨੇ ਹੋਣਾ ਆ, ਪੇਪਰ ਚਾਹੀਦੇ ਆ ਵੀ ਕਿੱਦਾਂ ਪੇਪਰ ਲੈ ਸਕਦੇ ਆ, ਅਤੇ ਤੁਹਾਡੇ ਜਿਹੜੇ ਸਵਾਲ ਆ ਤੁਸੀਂ ਉਹ ਭੇਜਣੇ ਆ ਲਿਖ ਕੇ, ਠੀਕ ਹੈ ਕਿ ਨਹੀਂ? ਫਿਰ ਪਤਾ ਲੱਗਦਾ ਹੁੰਦਾ ਵੀ ਕੀ ਕਿਹਨੂੰ ਕੀ ਪ੍ਰੋਬਲਮ ਹੈ। ਅਤੇ ਤੁਸੀਂ ਸਾਡਾ ਜਦੋਂ WhatsApp group join ਕਰ ਲਓਗੇ, ਤੁਹਾਨੂੰ ਤੁਸੀਂ ਉੱਤੇ ਮੈਸੇਜ ਦੇ ਰਾਹੀਂ ਸਾਨੂੰ ਭੇਜ ਸਕਦੇ ਆ, ਜਾਂ ਤੁਸੀਂ ਵੀਡੀਓ ਦੇ ਕਮੈਂਟ, ਕਮੈਂਟ ਇਹਨੇ ਦੇਖ ਨਹੀਂ ਹੁੰਦੇ ਹੁੰਦੇ, ਤੁਹਾਨੂੰ ਪਤਾ ਹੀ ਆ ਵੀ ਕਮੈਂਟ ਬਾਅਦ ਵਿੱਚ ਕਈ ਵਾਰੀ ਰਹਿ ਜਾਂਦੇ ਆ ਦੇਖਣ ਤੋਂ, ਪਤਾ ਨਹੀਂ ਲੱਗਦਾ ਹੈਗਾ ਵੀ ਕਈ ਵਾਰੀ ਰਿਪਲਾਈ ਵੀ ਕਰੀਦਾ ਆ ਅਸੀਂ ਅਤੇ ਉਹ ਸਾਹਮਣੇ ਵਾਲਾ ਮੁੜ ਕੇ ਜਵਾਬ ਨਹੀਂ ਦਿੰਦਾ। ਤੁਸੀਂ ਆ WhatsApp ਦਾ ਗਰੁੱਪ ਜੁਆਇਨ ਕਰ ਲਓ ਅਤੇ ਇੱਥੇ ਸਾਨੂੰ ਮੈਸੇਜ ਕਰ ਦਿਓ, ਕਾਲ ਨਾ ਕਰਿਓ, ਮੈਸੇਜ ਕਰ ਦਿਓ ਵੀ ਤੁਹਾਡੇ ਕੀ ਕੀ ਸਵਾਲ ਹੈਗੇ ਆ, ਕੀ ਕੀ ਤੁਸੀਂ ਜਾਣਨਾ ਚਾਹੁੰਦੇ ਆ, ਅਤੇ ਇਹਦਾ ਹੱਲ ਆਪਾਂ ਜ਼ਰੂਰ ਕਰਾਂਗੇ। ਹੱਲ ਇੱਦਾਂ ਕਰਾਂਗੇ, ਜਿਹੜੇ ਇੱਥੇ ਐਕਸਪਰਟ ਹੈਗੇ ਆ, ਅਸੀਂ ਕੋਈ ਐਕਸਪਰਟ ਨਹੀਂ ਹੈਗੇ ਇਹਨਾਂ ਕੰਮਾਂ ਦੇ, ਕਿਉਂਕਿ ਮੈਨੂੰ ਮੈਸੇਜ ਆਉਂਦੇ ਆ ਜੋ ਮੁੰਡਿਆਂ ਨੂੰ ਜਦੋਂ ਮਿਲਦਾ ਆ ਤਾਂ ਉਹ ਦੱਸਦੇ ਆ ਵੀ ਯਾਰ ਇੱਦਾਂ ਇੱਦਾਂ ਹੋ ਗਈ ਆ, ਹੈ ਨਾ। ਅਤੇ ਤੁਸੀਂ ਜਦੋਂ ਸਾਨੂੰ ਮੈਸੇਜ ਕਰੋਗੇ, ਅਸੀਂ ਤੁਹਾਡੇ ਜਿਹੜੇ ਸਵਾਲ ਆ ਉਹਨਾਂ ਤੱਕ ਪਹੁੰਚਾਵਾਂਗੇ। ਜਿਹੜੇ ਆਪਣੇ ਭੈਣ ਭਰਾਵਾਂ ਨੇ ਇੱਥੇ ਦਫ਼ਤਰ ਖੋਲ੍ਹ ਲਏ ਆ, ਬਹੁਤ ਹੈਗੇ ਆ ਹੁਣ, ਅੱਗੇ ਵਾਲੀ ਗੱਲ ਨਹੀਂ ਰਹਿ ਗਈ ਹੈਗੀ। ਪਹਿਲਾਂ ਤਾਂ ਇਹ ਚੀਜ਼ਾਂ ਦੀ ਬਹੁਤ ਦਿੱਕਤ ਆਉਂਦੀ ਸੀ, ਕਿਉਂਕਿ ਨਵੇਂ ਬੰਦੇ ਨੂੰ ਇਹੀ ਵੱਡੀ ਦਿੱਕਤ ਆਉਂਦੀ ਆ ਕਿ ਬੋਲੀ ਨਹੀਂ ਆਉਂਦੀ, ਹੈ ਨਾ। ਇਹ ਸਾਨੂੰ ਵੀ ਆਉਂਦੀ ਹੈ ਦਿੱਕਤ, ਹਜੇ ਤੱਕ ਹੀ ਆਈ ਜਾਂਦੀ, ਕਿਉਂਕਿ ਇੰਨੇ ਐਕਸਪਰਟ ਤਾਂ ਅਸੀਂ ਹੈ ਨਹੀਂ। ਜਦੋਂ ਬੰਦਾ ਨਵਾਂ ਆਉਂਦਾ, ਉਹਨੂੰ ਬੋਲੀ ਨਹੀਂ ਆਉਂਦੀ, ਉਹ ਕਿਸੇ ਤੱਕ ਪਹੁੰਚ ਕਰਦਾ ਆ, ਉਹ ਵੀ ਵਿੱਚੋਂ ਸੌ ਪੰਜਾਹ ਖਾਣ ਦੀ ਕੋਸ਼ਿਸ਼ ਕਰਦਾ। ਹਰ ਬੰਦੇ ਨੂੰ ਹੁੰਦਾ ਆ ਵੀ ਇੱਦਾਂ ਦਾ ਵਿੱਚੋਂ ਕੁਛ ਨਿਕਲ ਆਵੇ, ਅਤੇ ਪਹਿਲਾਂ ਤਾਂ ਉਹਦੇ ਮਿੰਨਤ ਤਰਲੇ ਕਰੂਗਾ, ਭਾਈ ਮੇਰੀ ਕਿਸੇ ਨਾਲ ਗੱਲ ਕਰਾ ਦੇ, ਹੈ ਨਾ, ਕੁਛ ਵੀ ਆ। ਇਹਦੇ ਨਾਲੋਂ ਬ ਇਹਦੇ ਨਾਲੋਂ ਬਿਹਤਰ ਹੋਣਾ ਕਿ ਤੁਸੀਂ ਡਾਇਰੈਕਟ ਹੀ ਗੱਲ ਕਰ ਲਓ, ਨਾਲੇ ਪੰਜਾਬੀ 'ਚ ਹੋ ਜਾਣੀ ਆਪਣੀ ਭਾਸ਼ਾ ਦੇ ਵਿੱਚ, ਕਿਉਂਕਿ ਬਹੁਤ ਦਫ਼ਤਰ ਹੈਗੇ ਆਪਣੇ ਬੰਦਿਆਂ ਦੇ। ਅਤੇ ਆਪਾਂ ਕੀ ਕਰਨਾ ਹੈ, ਜਿਹੜੇ ਤੁਹਾਡੇ ਸਵਾਲ ਹੋਣਗੇ ਉਹਨਾਂ ਨਾਲ ਰਿਲੇਟਡ ਵੀਡੀਓ ਬਣਾ ਦਿਆਂਗੇ ਵੀ ਕੀ ਕੀ ਹੋ ਸਕਦਾ, ਅਤੇ ਨਾਲੇ ਜਦੋਂ ਤੁਸੀਂ ਕੱਲ੍ਹ ਨੂੰ ਆਉਂਗੇ, ਤੁਸੀਂ ਅਗਲੇ ਨੂੰ ਪੁੱਛ ਵੀ ਸਕਦੇ ਭਾਈ ਤੁਸੀਂ ਇੱਦਾਂ ਕਿਹਾ ਸੀ, ਹੈ ਨਾ। ਅਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਅਤੇ ਵੀ ਕੀ ਹੈਗਾ ਆ, ਕੀ ਸਿਸਟਮ ਹੈਗਾ ਆ। ਜਿਹੜੇ ਮੁੰਡੇ ਹੁਣ ਆਉਂਦੇ ਆ, ਕਈਆਂ ਦੇ ਵੀਜ਼ੇ ਹੈਗੇ ਆ, ਵੀਜ਼ੇ ਲੰਘਣ ਵਾਲੇ ਆ, ਉਹ ਕੀ ਕਰ ਸਕਦੇ ਆ, ਜਾਂ ਜਿਹੜੇ ਆ ਡੌਂਕੀਆਂ ਲਾ ਕੇ ਆ ਜਾਂਦੇ ਆ, ਉਹ ਕੀ ਕਰ ਸਕਦੇ ਆ, ਕਿੱਦਾਂ ਪੇਪਰ ਲੈ ਸਕਦੇ ਆ, ਜਾਂ ਜਿਨ੍ਹਾਂ ਨੇ ਇੰਡੀਆ ਤੋਂ ਵੀ ਆਉਣਾ ਆ ਤਾਂ ਉਹ ਕਿਸ ਹਿਸਾਬ ਨਾਲ ਆਉਣ, ਕੀ ਉਹਨਾਂ ਦਾ ਪ੍ਰੋਸੈਸ ਹੋਣਾ ਚਾਹੀਦਾ ਆ ਵੀ ਜਿਹਦੇ ਵਿੱਚ ਆਣ ਕੇ ਛੇਤੀ ਪੇਪਰ ਬਣ ਜਾਣ। ਇੱਦਾਂ ਦੇ ਜਿੰਨੇ ਵੀ ਸਵਾਲ ਹੋਣਗੇ ਆਪਾਂ ਉਹਨਾਂ ਨੂੰ ਪੁੱਛਾਂਗੇ ਅਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਅਤੇ ਤੁਸੀਂ ਜਿਹੜੇ ਆਪਣੇ ਸਵਾਲ ਆ ਉਹ ਸਾਨੂੰ ਭੇਜੋ ਅਤੇ ਆਪਾਂ ਫਿਰ ਉਹਨਾਂ ਨਾਲ ਗੱਲ ਕਰਾਂਗੇ। ਕੋਈ ਨਾ ਕੋਈ ਵਧੀਆ ਜਿਹੜੇ ਲੱਭ ਕੇ ਨਾ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਕ ਨਾਲ ਨਹੀਂ ਕਰਾਂਗੇ ਆਪਾਂ, ਜਿੰਨੇ ਵੀ ਆਪਾਂ ਨੂੰ ਮਿਲ ਗਏ, ਠੀਕ ਹੈ ਕਿ ਨਹੀਂ, ਜਿੱਥੇ ਜਿੱਥੇ ਵੀ ਹੈਗੇ ਆ ਸਾਡੇ ਆਸ-ਪਾਸ ਦੇ ਦਫ਼ਤਰ ਹੈਗੇ ਆ, ਜਾਂ ਜਿਹਨਾਂ ਨਾਲ ਆਪਾਂ ਕਾਲ 'ਤੇ ਵੀ ਗੱਲ ਕਰ ਸਕਦੇ ਹੋਏ, ਅਤੇ ਆਪਾਂ ਗੱਲ ਕਰਾਂਗੇ ਅਤੇ ਤੁਹਾਡੇ ਜਿਹੜੇ ਆ ਮਸਲੇ ਦਾ ਆਪਾਂ ਹੱਲ ਕਰਾਂਗੇ ਐਨ ਫੂਕਾਂ ਮਾਰ ਮਾਰ ਕੇ। ਅਤੇ ਠੀਕ ਹੈ ਜੀ। ਤੇ ਕਿਉਂਕਿ ਆਪਾਂ ਹਟਣਾ ਨਹੀਂ ਹੈਗਾ, ਇਹ ਤਾਂ ਮੋਸਟਲੀ ਆਪਾਂ ਜਾਣਦੇ ਹੀ ਆ ਸਾਰੇ ਜਾਣੇ ਵੀ ਆਪਾਂ ਹਟ ਨਹੀਂ ਸਕਦੇ ਇਹਨਾਂ ਹਰਕਤਾਂ ਤੋਂ ਕਿ ਆਪਾਂ ਆਉਣਾ ਹੀ ਆਉਣਾ ਆ। ਅਸੀਂ ਆਏ ਹੋਏ, ਤੁਸੀਂ ਵੀ ਆਉਣਾ ਹੀ ਆ, ਇਹ ਤਾਂ ਨੋਰਮਲ ਜਿਹੀ ਗੱਲ ਆ, ਠੀਕ ਹੈ ਕਿ ਨਹੀਂ? ਤੇ ਮੈਂ ਇਹ ਕਾਫੀ ਦੇਰ ਤੋਂ ਸੋਚਦਾ ਸੀਗਾ ਵੀ ਇਹ ਚੀਜ਼ ਕੀਤੀ ਜਾਵੇ, ਕਿਉਂਕਿ ਜਿੱਦਾਂ ਹੁਣ ਮੈਂ ਮੁੰਡਿਆਂ ਨੂੰ ਮਿਲਿਆ ਨਾ, ਫਿਰ ਪਤਾ ਲੱਗਦਾ ਯਾਰ ਕੀ ਦਿੱਕਤ ਆਉਂਦੀ ਹੈ। ਚਲੋ ਅਸੀਂ ਤਾਂ ਆਏ ਹਾਂ, ਅਸੀਂ ਪੱਕੇ ਤੌਰ ਤੇ ਆਏ, ਸਾਨੂੰ ਇਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਬਹੁਤ ਬੰਦਿਆਂ ਨੂੰ ਕਰਨਾ ਵੀ ਪਿਆ ਕੱਚਿਆਂ ਨੂੰ। ਤੇ ਕਰਾਂਗੇ ਹੋਰ ਵੀ ਕਈ ਸਟੋਰੀਆਂ, ਜਿੱਦਾਂ ਅੱਗੇ ਆਪਾਂ ਮੁੰਡੇ ਦੀ ਕੀਤੀ ਸੀਗੀ, ਡੋਂਕੀ ਲਾ ਕੇ ਆਇਆ, ਤਾਂ ਹੋਰ ਵੀ ਆਪਾਂ ਸਟੋਰੀਆਂ ਕਰਾਂਗੇ, ਲੱਭ ਰਹੇ ਹਾਂ ਕੁਛ ਇੱਦਾਂ ਦਾ ਸਿਸਟਮ ਕਰ ਰਹੇ ਹਾਂ, ਹੌਲੀ ਹੌਲੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀਡੀਓ, ਕਿਉਂਕਿ ਸਾਡੇ ਕੋਲ ਸਮਾਂ ਥੋੜ੍ਹਾ ਘੱਟ ਹੁੰਦਾ ਆ ਤਾਂ ਨਹੀਂ ਸਮਾਂ ਮਿਲਦਾ ਹੈਗਾ। ਜਿੱਦਾਂ ਹੀ ਸਮਾਂ ਮਿਲੂਗਾ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਵਾਂਗੇ। ਮੋਸਟਲੀ ਆਪਣੀ ਸ਼ਨੀਵਾਰ ਜਾਂ ਐਤਵਾਰ ਵੀਡੀਓ ਆ ਜਾਂਦੀ ਹੁੰਦੀ ਆ ਸਵੇਰ ਨੂੰ। ਤੇ ਚੈਨਲ ਸਬਸਕ੍ਰਾਈਬ ਕਰੋਗੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਣਾ ਹੈ ਤਾਂ ਵਧੀਆ ਰਹੂਗਾ। ਤੇ ਆਪਣੇ ਸਵਾਲ ਜ਼ਰੂਰ ਭੇਜੋ ਤੇ ਆਪਾਂ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਵਿੱਚ ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਤੁਹਾਡਾ ਸਾਥ ਚਾਹੀਦਾ, ਠੀਕ ਹੈ ਨਹੀਂ? ਕਈ ਸੋਚਦੇ ਹੋਣੇ ਖਨੀ ਏਜੰਟੀਆਂ ਕਰਨੀਆਂ, ਖਨੀ ਇਹਨਾਂ ਨੇ ਵਿੱਚੋਂ ਪੈਸੇ ਖਾਣੇ ਆ, ਇੱਦਾਂ ਦੀ ਕੋਈ ਚੱਕਰ ਨਹੀਂ ਹੈਗਾ, ਆਪਾਂ ਨੂੰ ਕੁਛ ਨਹੀਂ ਚਾਹੀਦਾ ਤੇ ਸਾਨੂੰ ਸਿਰਫ ਤੁਹਾਡਾ ਸਾਥ ਹੀ ਚਾਹੀਦਾ ਹੈ। ਵੀ ਤੁਸੀਂ ਵੀਡੀਓ ਸ਼ੇਅਰ ਕਰ ਲੈਣੀ, ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣਾ ਹੈ, ਸਾਨੂੰ ਇਹ ਤੋਂ ਹੀ ਕੁਛ ਨਾ ਕੁਛ ਆ ਜਾਣਾ ਹੈ, ਠੀਕ ਹੈ ਕਿ ਨਹੀਂ? ਸਾਨੂੰ ਬਸ ਇੰਨਾ ਹੀ ਬਹੁਤ ਆ। ਤੇ ਬਾਕੀ ਜਿੰਨੇ ਹੋ ਸਕੇ ਤੁਹਾਡੇ ਨਾਲ ਆ, ਤੇ ਮਿਲਦੇ ਆ ਫਿਰ ਨੈਕਸਟ ਵੀਡੀਓ 'ਚ।